ਥੋੜ੍ਹਾ ਮੁਸ਼ਕਿਲ ਸੀ, ਬਹੁਤ ਹਾ ਹਾਰਡ ਵਰਕ ਜ਼ਰੂਰੀ ਸੀ ਅਤੇ ਫਲ ਤਾਂ ਮਿਲਦਾ ਹੀ ਹੈ ਹਾਰਡ ਵਰਕ ਦਾ।
ਨੈਸ਼ਨਲ ਸਕੂਲ ਗੇਮਸ ਦੇ ਵਿੱਚ ਅਠਾਹਠ ਸਾਲਾਂ ਦੇ ਵਿੱਚ ਪਹਿਲੀ ਵਾਰ ਬੈਡਮਿੰਟਨ ਸਿੰਗਲ ਦੇ ਵਿੱਚ ਪੰਜਾਬ ਦੀ ਕਿਸੇ ਧੀ ਨੂੰ ਮੈਡਲ ਮਿਲਿਆ ਹੈ। ਜੀ ਹਾਂ, ਸੰਗਰੂਰ ਦੀ ਇਸ਼ਿਤਾ ਸ਼ਰਮਾ ਨੇ ਸਿੰਗਲ ਬੈਡਮਿੰਟਨ ਖੇਡਦੇ ਹੋਏ ਮੱਧ ਪ੍ਰਦੇਸ਼ ਦੇ ਵਿੱਚ ਚੱਲ ਰਹੀਆਂ ਨੈਸ਼ਨਲ ਸਕੂਲ ਖੇਡਾਂ ਦੇ ਵਿੱਚ ਸਿਲਵਰ ਮੈਡਲ ਜਿੱਤਿਆ। ਅਜਿਹਾ ਕਰਦੇ ਹੋਏ ਨਾ ਸਿਰਫ ਉਸਨੇ ਸੰਗਰੂਰ ਦਾ ਮਾਣ ਵਧਾਇਆ, ਬਲਕਿ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ। ਪਰਿਵਾਰ ਤੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਦੇ ਵੱਲੋਂ ਵੀ ਇਸ਼ਿਤਾ ਸ਼ਰਮਾ ਦਾ ਸਨਮਾਨ ਕੀਤਾ ਗਿਆ। ਦੱਸਦੇ ਕਿ ਅੱਗੇ ਵੀ ਸਖਤ ਮਿਹਨਤ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਬਚਪਨ ਤੋਂ ਹੀ ਬੈਡਮਿੰਟਨ ਖੇਡ ਖੇਡਦੀ ਹੋਈ ਹੁਣ ਤੱਕ ਸੈਂਕੜੇ ਦੇ ਲਗਭਗ ਮੈਡਲ ਅਤੇ ਕਈ ਟਰਾਫੀਆਂ ਵੀ ਇਸ਼ਿਤਾ ਸ਼ਰਮਾ ਜਿੱਤ ਚੁੱਕੀ ਹੈ। ਇਸ਼ਿਤਾ ਰੋਜ਼ਾਨਾ ਅੱਠ ਘੰਟੇ ਖੇਡ ਦੀ ਪ੍ਰੈਕਟਿਸ ਕਰਦੀ ਹੈ। ਪਿਤਾ ਰਵੀ ਸ਼ਰਮਾ ਅਤੇ ਮਾਤਾ ਸਾਰਿਕਾ ਸ਼ਰਮਾ ਵੀ ਆਪਣੇ ਕੰਮਕਾਰ ਛੱਡ ਕੇ ਹਮੇਸ਼ਾ ਉਸ ਦਾ ਸਾਥ ਦਿੰਦੇ ਹਨ। ਤੇ ਹੁਣ ਇਸ਼ਿਤਾ ਸ਼ਰਮਾ ਦੁਬਈ ਇੰਟਰਨੈਸ਼ਨਲ ਖੇਡਾਂ ਦੇ ਲਈ ਵੀ ਚੁਣੀ ਗਈ ਹੈ। ਇਸ ਦੇ ਨਾਲ ਹੀ ਉਸ ਦਾ ਸੁਪਨਾ ਹੈ ਕਿ ਉਹ ਓਲੰਪਿਕ ਦੇ ਵਿੱਚ ਵੀ ਗੋਲਡ ਮੈਡਲ ਜਿੱਤੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕਿਆ ਨਾਮ ਹੈ ਤੁਹਾਡਾ ਜੀ?
ਇਸ਼ਿਤਾ ਸ਼ਰਮਾ।
ਕਿੱਥੇ ਦੇ ਰਹਿਣ ਵਾਲੇ ਹੋ?
ਸੰਗਰੂਰ।
ਇਸ਼ਿਤਾ, ਕਿਹੜੀ ਗੇਮ ਕਰਦੇ ਹੋ ਤੇ ਹੁਣ ਕਿੱਥੇ ਖੇਲ ਕੇ ਆਏ ਹੋ ਤੇ ਕਿਹੜਾ ਮੈਡਲ ਤੁਹਾਨੂੰ ਮਿਲਿਆ ਉਹ ਗੇਮਸ ਦੇ ਵਿੱਚ?
ਮੈਂ ਬੈਡਮਿੰਟਨ ਖੇਡਦੀ ਹਾਂ ਅਤੇ ਹੁਣੀ ਅਸੀਂ ਮੱਧ ਪ੍ਰਦੇਸ਼ ਨਰਮਦਾਪੁਰਮ 'ਚ ਨੈਸ਼ਨਲ ਸੀ ਸਕੂਲ ਗੇਮਸ ਅਤੇ ਉਸ 'ਚ ਮੇਰਾ ਇੰਡੀਵਿਜੂਅਲ 'ਚ ਸਿਲਵਰ ਮੈ ਸਿਲਵਰ ਮੈਡਲ ਅਤੇ ਟੀਮ ਗੇਮਸ 'ਚ ਬਰੋਂਜ਼ ਮੈਡਲ ਆਇਆ।
ਇੰਡੀਵਿਜੂਅਲ ਦੀ ਗੱਲ ਕਰੀਏ ਤਾਂ ਤੁਸੀਂ ਦੱਸ ਰਹੇ ਹੋ ਕਿ ਅਠਾਹਠ ਸਾਲ ਦੇ ਵਿੱਚ ਹੁਣ ਤੱਕ ਕੋਈ ਵੀ ਕੁੜੀ ਨੂੰ ਇਹ ਮੈਡਲ ਨਹੀਂ ਮਿਲਿਆ, ਉਹ ਡਿਟੇਲ ਦਿਓ ਥੋੜ੍ਹੀ ਜਿਹੀ।
ਹਾਂਜੀ, ਇਹ ਸਿਕਸਟੀ ਏਟ ਨੈਸ਼ਨਲ ਗੇਮਸ ਸੀ ਅਤੇ ਪਹਿਲੀ ਵਾਰ ਕਿਸੇ ਸਿੰਗਲ ਇੰਡੀਵਿਜੂਅਲ ਇਵੈਂਟ 'ਚ ਗਰਲਸ ਦਾ ਮੈਡਲ ਆਇਆ।
ਕਿਸ ਤਰੀਕੇ ਨਾਲ ਦੇਖਦੇ ਹੋ, ਅਹ ਕਿੱਦਾਂ ਦੀਆਂ ਗੇਮਸ ਹੋਈਆਂ ਤੇ ਕਿੰਨਾ ਕੁ ਤੁਹਾਨੂੰ ਫੀਲ ਹੋ ਰਿਹਾ, ਕਿਉਂਕਿ ਤੁਸੀਂ ਅਠਾਹਠ ਸਾਲ ਦੇ ਵਿੱਚ ਪਹਿਲੀ ਵਾਰ ਰਿਕਾਰਡ ਤੋੜਿਆ ਹੈ?
ਮੇਰਾ ਕਾਫੀ ਸਟੇਟਸ ਨਾਲ ਮੈਚ ਸੀ। ਇੱਕ ਦਿਨ 'ਚ ਸਾਡੇ ਉੱਥੇ ਛੇ ਮੈਚ ਵੀ ਕਰਵਾਏ ਗਏ, ਮਹਾਰਾ ਜਿਸ 'ਚ ਮਹਾਰਾਸ਼ਟਰਾ, ਤਮਿਲਨਾਡੂ, ਤੇਲੰਗਾਨਾ ਅਤੇ ਹਰਿਆਣਾ ਨਾਲ ਮੇਰਾ ਮੈਚ ਹੋਇਆ ਸੀ ਅਤੇ ਸਾਰੀ ਵਧੀਆ ਖੇਡਣ ਵਾਲੀ ਕੁੜੀਆਂ ਸੀ ਉਹ ਅਤੇ ਬਹੁਤ ਵਧੀਆ ਰਿਹਾ।
ਜਿਹੜਾ ਫਾਈਨਲ ਆ, ਫਾਈਨਲ ਬਾਰੇ ਕੀ ਕਹਿਣਾ ਚਾਹੋਗੇ? ਫਾਈਨਲ ਕਿਸ ਤਰੀਕੇ ਦਾ ਹੋਇਆ?
ਫਾਈਨਲ ਮੇਰਾ ਤਮਿਲਨਾਡੂ ਦੀ ਕੁੜੀ ਨਾਲ ਸੀ। ਸਾਡਾ ਮਤਲਬ ਕਾਫੀ ਟੱਕਰ ਦਾ ਮੈਚ ਚੱਲ ਰਿਹਾ ਸੀ, ਪਰ ਐਂਡ 'ਚ ਦੋ ਪੁਆਇੰਟ ਉਹ ਲੈ ਗਈ ਤਾਂ ਉਹਦੇ ਲਈ ਜਿੱਤ।
ਕਿੰਨੇ ਸਾਲ ਦੀ ਉਮਰ 'ਚ ਤੁਸੀਂ ਜਿਹੜੀ ਗੇਮ ਹੈ ਸਟਾਰਟ ਕੀਤੀ ਸੀ ਬੈਡਮਿੰਟਨ?
ਮੈਂ ਛੇ ਸਾਲ ਦੀ ਉਮਰ 'ਚ ਖੇਡਣਾ ਸ਼ੁਰੂ ਕਰ ਦਿੱਤਾ ਸੀ ਅਤੇ ਹੁਣ ਤੱਕ ਖੇਡ
ਕਿਸ ਤਰੀਕੇ ਦਾ ਸਫ਼ਰ ਰਿਹਾ, ਜਦੋਂ ਸ਼ੁਰੂਆਤ ਕੀਤੀ ਉਦੋਂ ਲੈ ਕੇ ਹੁਣ ਤੱਕ ਕਿਵੇਂ ਦਾ ਸਫ਼ਰ ਰਿਹਾ?
ਥੋੜ੍ਹਾ ਮੁਸ਼ਕਿਲ ਸੀ, ਬਹੁਤ ਹਾ ਹਾਰਡ ਵਰਕ ਜ਼ਰੂਰੀ ਸੀ ਅਤੇ ਫਲ ਤਾਂ ਮਿਲਦਾ ਹੀ ਹੈ ਹਾਰਡ ਵਰਕ ਦਾ ਤਾਂ।
ਫੈਮਿਲੀ ਸਪੋਰਟ ਕਿਵੇਂ ਰਹੀ ਤੁਹਾਨੂੰ?
ਪਾਪਾ ਮੰਮਾ ਦੋਨੋਂ ਬਹੁਤ ਸਪੋਰਟਿਵ ਹੈ। ਪਾਪਾ ਹਮੇਸ਼ਾ ਨਾਲ ਜਾਂਦੇ ਹੈ ਕਿਤੇ ਵੀ ਗੇਮਸ ਹੋਣ ਅਤੇ ਮੰਮੀ ਵੀ ਬਹੁਤ ਸਪੋਰਟ ਕਰਦੇ, ਉਹ ਵੀ ਨਾਲ ਜਾਂਦੇ ਰਹੇ ਹਮੇਸ਼ਾ।
ਤਾਂ ਕਿੰਨਾ ਕੁ ਟਾਈਮ ਦਿੰਦੇ ਹੋ ਗੇਮ ਲਈ ਜਾਂ ਤੁਹਾਡੀ ਪ੍ਰੈਕਟਿਸ ਕਿਸ ਲੈਵਲ ਦੀ ਰਹੀ ਹੈ? ਕਿੰਨੇ ਵਜੇ ਉੱਠਣਾ, ਤੁਹਾਡਾ ਡੇ ਸ਼ਡਿਊਲ ਕੀ ਹੈ?
ਸਵੇਰੇ ਸਾਢੇ ਚਾਰ ਵਜੇ ਅਸੀਂ ਰੋਜ਼ ਉੱਠਦੇ ਸੀ ਅਤੇ ਰੋਜ਼ ਅੱਠ ਘੰਟੇ ਦੀ ਪ੍ਰੈਕਟਿਸ ਸਾਡੀ ਹੁੰਦੀ ਸੀ ਤਿੰਨ ਸੈਸ਼ਨ ਦੇ ਵਿੱਚ।
ਠੀਕ ਹੈ, ਤੇ ਹੁਣ ਨਾਲ ਸਕੂਲਿੰਗ ਕਿਵੇਂ ਚੱਲ ਰਹੀ ਹੈ ਫਿਰ?
ਸਕੂਲਿੰਗ ਮੈਂ ਟਵੈਲਥ ਕਲਾਸ 'ਚ ਪੜ੍ਹ ਰਹੀ ਹਾਂ, ਆਰਟਸ ਲਿੱਤੀ ਹੈ ਮੈਨੇ ਅਤੇ ਇਸ ਸਾਲ ਬੋਰਡਸ ਹੈ ਤਾਂ ਉਹਦੀ ਤਿਆਰੀ ਚੱਲ ਰਹੀ ਹੈ ਬਸ।
ਤਾਂ ਗੋਲ ਕੀ ਹੈ ਤੁਹਾਡਾ, ਫਿਊਚਰ ਪਲਾਨ ਕੀ ਰੱਖੀ ਹੋਈ ਹੈ?
ਫਿਊਚਰ ਦੀ ਗੇਮ 'ਚ ਜਿੰਨਾ ਅੱਗੇ ਜਾ ਸਕੀਏ ਮਿਹਨਤ ਕਰਕੇ ਉਨਾ ਦੇਖਦੇ ਹਾਂ ਅਤੇ ਨਾਲ ਪੜ੍ਹਾਈ ਵੀ ਨਾਲ ਨਾਲ ਲੈ ਕੇ ਚੱਲ ਰਹੇ ਹਾਂ।
ਠੀਕ ਹੈ। ਸਰ, ਕੀ ਨਾਮ ਹੈ ਤੁਹਾਡਾ ਜੀ?
ਰਵੀ ਸ਼ਰਮਾ ਜੀ।
ਰਵੀ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸੰਗਰੂਰ ਪ੍ਰੇਮ ਬਸਤੀ।
ਰਵੀ ਜੀ, ਤੁਹਾਡੀ ਬੇਟੀ ਨੇ ਇੱਕ ਰਿਕਾਰਡ ਕਾਇਮ ਕੀਤਾ, ਅਠਾਹਠ ਸਾਲ ਦੇ ਵਿੱਚ ਪਹਿਲੀ ਵਾਰ ਜਿਹੜਾ ਹੈਗਾ ਸਿਲਵਰ ਮੈਡਲ ਜਾਂ ਕੋਈ ਵੀ ਮੈਡਲ ਸਕੂਲੀ ਨੈਸ਼ਨਲ ਗੇਮਸ ਦੇ ਵਿੱਚ ਲਿਆ। ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੀ ਮਿਹਨਤ ਰਹੀ ਹੈ ਤੇ ਕਿੰਨਾ ਕੁ ਤੁਹਾਨੂੰ ਅਹ, ਖੁਸ਼ੀ ਹੋ ਰਹੀ ਹੈ?
ਗੁੜੀਆ ਨੇ ਬਹੁਤ ਹਾਰਡ ਮਿਹਨਤ ਕੀਤੀ ਹੈ ਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਚੀਜ਼ ਦੀ। ਇਹਦੀ ਅਚੀਵਮੈਂਟ ਦੇ ਉੱਤੇ ਪੇਰੈਂਟ ਨੂੰ ਤਾਂ ਖੁਸ਼ੀ ਹੁੰਦੀ ਹੈ ਹਮੇਸ਼ਾ।
ਹਾਂ, ਪਰ ਸਿਹਰਾ ਤੁਹਾਨੂੰ ਦੇ ਰਹੇ ਨੇ, ਕਹਿੰਦੇ ਪਾਪਾ ਨੇ ਬਹੁਤ ਜ਼ਿਆਦਾ ਨਾਲ ਮਿਹਨਤ ਕੀਤੀ ਹੈ, ਕੀ ਕਹਿਣਾ?
ਚਲੋ, ਪੇਰੈਂਟ ਦਾ ਤਾਂ ਫਰਜ਼ ਹੀ ਹੁੰਦਾ ਹੈਗਾ ਬੱਚਿਆਂ ਦੀ ਸਪੋਰਟ ਕਰਨਾ। ਸਾਡੇ ਤੋਂ ਜਿੰਨਾ ਹੋ ਸਕਦਾ ਅਸੀਂ ਉਨੀ ਸਪੋਰਟ ਕਰਦੇ ਹਾਂ।
ਸ਼ੁਰੂਆਤ ਕਿਵੇਂ ਕੀਤੀ ਸੀ ਜਦੋਂ ਬੱਚੀ ਛੋਟੀ ਸੀ, ਜਾਂ ਕਿਸ ਤਰੀਕੇ ਨਾਲ ਸੋਚਿਆ ਕਿ ਬੈਡਮਿੰਟਨ 'ਚ ਜਾਂ ਸਪੋਰਟਸ ਦੇ ਵਿੱਚ ਪਾਉਣਾ ਚਾਹੁੰਦੇ ਹੋ ਤੁਸੀਂ?
ਅਸੀਂ ਮੈਂ ਆਪ ਖੇਡਦਾ ਸੀ ਥੋੜ੍ਹਾ ਮੋਟਾ ਬੈਡਮਿੰਟਨ, ਮੇਰੇ ਨਾਲ ਜਾਂਦੀ ਸੀ ਜੋ ਛੋਟੇ ਹੁੰਦੇ ਨੂੰ, ਅਤੇ ਹੌਲੀ ਹੌਲੀ ਇਹਦਾ ਸ਼ੌਕ ਵੱਧਦਾ ਗਿਆ ਅਤੇ ਬਸ ਉਹਦੇ ਵਿੱਚ ਆਪਣੇ ਆਪ ਨੂੰ ਪੂਰਾ ਇਹਨੇ ਡਿਵੋਟ ਕਰਤਾ।
ਅੱਛਾ ਜੀ। ਹਾਂ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਜ਼ਿਆਦਾਤਰ ਪੇਰੈਂਟਸ ਸੋਚਦੇ ਨੇ ਕਿ ਯਾਰ ਪੜ੍ਹਾਈ ਕਰਾਓ ਬੱਚਿਆਂ ਨੂੰ, ਖੇਡਾਂ ਵੱਲ ਨਹੀਂ, ਤਾਂ ਤੁਸੀਂ ਖੇਡਾਂ ਵੱਲ ਜ਼ਿਆਦਾ ਧਿਆਨ ਦੇ ਰਹੇ ਸੀ ਤੇ ਉਹਦਾ ਇਨਾਮ ਵੀ ਮਿਲਿਆ, ਉਹਦੇ ਬਾਰੇ ਕਿਵੇਂ ਕਹਿੰਦੇ ਹੋ?
ਨਹੀਂ, ਸਪੋਰਟਸ ਜ਼ਰੂਰੀ ਨੇ ਬੱਚਿਆਂ ਦੇ ਲਈ, ਬੱਚਿਆਂ ਦੇ ਮੈਂਟਲੀ ਅਤੇ ਫਿਜ਼ੀਕਲ ਫਿਟਨੈਸ ਲਈ ਜ਼ਰੂਰੀ ਨੇ ਬੱਚੇ। ਅਸੀਂ ਕਹਿੰਦੇ ਹਾਂ ਜਿਹੜਾ ਸਪੋਰਟਸ ਕਰਦੇ ਨੇ ਬੱਚੇ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਨੇਗੇ, ਉਹ ਵੀ ਬੱਚਿਆਂ ਲਈ ਇੱਕ ਬੈਨੀਫਿਟ ਹੈਗਾ ਸਪੋਰਟਸ। ਅਤੇ ਜੇਕਰ ਸਪੋਰਟ ਦੇ ਵਿੱਚ ਅੱਗੇ ਜਾਂਦੇ ਨੇ ਬੱਚੇ ਤਾਂ ਜ਼ਰੂਰੀ ਨਹੀਂ ਹੈਗਾ ਵੀ ਪੜ੍ਹਾਈ ਦੇ ਵਿੱਚ ਵੀ ਅੱਗੇ ਜਾਣ, ਤਾਂ ਉਹਨਾਂ ਨੂੰ ਦੋਨੇ ਪਾਸੇ ਬਰਾਬਰ ਲੈ ਕੇ ਚੱਲਣਾ ਚਾਹੀਦਾ। ਬਟ ਜੇਕਰ ਬੱਚੇ ਸਪੋਰਟਸ 'ਚ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬਹੁਤ ਅੱਗੇ ਆ ਰਿਹਾ, ਤਾਂ ਸਾਨੂੰ ਉਹਦੇ 'ਤੇ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ ਵੀ ਤੂੰ ਪੜ੍ਹਾਈ ਕਰਨੀ ਜ਼ਿਆਦਾ ਉਹ ਕਰ।
ਜਿਸ ਲੈਵਲ ਦਾ ਮੈਡਲ ਜਿੱਤਿਆ, ਜਿਸ ਲੈਵਲ ਦੀ ਜਿੱਤ ਆ, ਉਸ ਲੈਵਲ ਦੇ ਅ, ਤੁਹਾਨੂੰ ਸੰਗਰੂਰ ਦੇ ਵਿੱਚੋਂ ਪ੍ਰਸ਼ਾਸਨ ਦੇ ਵੱਲੋਂ ਕੋਈ ਇਨਾਮ ਜਾਂ ਕਿਤੇ ਨਾ ਕਿਤੇ ਕੋਈ ਖੁਸ਼ੀ ਜਾਂ ਵਧਾਈਆਂ ਮਿਲ ਰਹੀਆਂ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਵਧਾਈਆਂ ਤਾਂ ਸਾਰੇ ਦੇ ਦਿੰਦੇ ਨੇ, ਪਰ ਜਿਹੜੀ ਹੈਗਾ ਕੋਈ ਵੀ ਫਾਈਨੈਂਸ਼ੀਅਲੀ ਤੌਰ 'ਤੇ ਜਾਂ ਕੁਛ ਬੱਚੇ ਦੀ ਜਿਹੜੇ ਆਪਣਾ ਸਪੋਰਟਸ ਦੇ ਵਿੱਚ ਕੋਈ ਮਦਦ ਨਹੀਂ ਕਰਦਾ, ਸਾਰਾ ਕੁਛ ਸਾਨੂੰ ਆਪ ਹੀ ਕਰਨਾ ਪੈਂਦਾ ਹੈਗਾ। ਜੇਕਰ ਜੇਕਰ ਇਹ ਚਾਹਣ ਤਾਂ ਬੱਚੇ ਨੂੰ ਸ਼ੁਰੂ ਤੋਂ ਹੀ ਲੈ ਕੇ ਜੋ ਡਿਸਟ੍ਰਿਕਟ ਲੈਵਲ ਤੋਂ ਹੀ ਜਾ ਕੇ ਜੇਕਰ ਸਪੋਰਟ ਕੀਤੀ ਜਾਵੇ ਸਪੋ ਸਰਕਾਰ ਵੱਲੋਂ, ਤਾਂ ਹੋ ਸਕਦਾ ਆਪਣੇ ਸੰਗਰੂਰ ਦੇ ਵਿੱਚੋਂ ਹੀ ਬਹੁਤ ਸਾਰੇ ਬੱਚੇ ਅੱਗੇ ਆ ਜਾਣ ਅਤੇ ਬਹੁਤ ਅੱਗੇ ਤੱਕ ਜਾਣਗੇ।
ਕਿਵੇਂ ਦੇਖਦੇ ਹੋ?
ਪਰ ਬੱਚੇ ਸਾਡੀ ਗੇਮ ਥੋੜ੍ਹੀ ਮਹਿੰਗੀ ਹੋਣ ਕਰਕੇ, ਫਾਈਨੈਂਸ਼ੀਅਲ ਕ੍ਰਾਈਸਿਸ ਕਰਕੇ ਕਈ ਬੱਚੇ ਤਾਂ ਵਿਚਾਰੇ ਵਿੱਚ ਛੱਡ ਜਾਂਦੇ ਨੇ। ਸੰਗਰੂਰ ਦੇ ਬਹੁਤ ਵਧੀਆ ਮੈਂ ਸਾਡੇ ਨਾਲ ਖੇਡਦੇ ਰਹੇ ਨੇ ਬੱਚੇ ਜਿਹੜੇ ਫਾਈਨੈਂਸ਼ੀਅਲ ਕਰਕੇ ਗੇਮ ਛੱਡ ਗਏ, ਜਦ ਕਿ ਉਹ ਹੋਰ ਵੀ ਅੱਗੇ ਜਾ ਸਕਦੇ ਸੀਗੇ।
ਕੋਚਿੰਗ ਕਿੰਨੀ ਦੇ ਰਹੇ ਹੋ ਤੁਸੀਂ ਪਰ ਮੰਥ?
ਕੋਚਿੰਗ ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਮੰਥ ਜਾਂਦਾ ਜੀ, ਬਾਕੀ ਹੋਰ ਖਰਚੇ ਹੋ ਜਾਂਦੇ ਨੇ ਬੱਚਿਆਂ ਦੇ।
ਖਰਚਾ ਤਾਂ ਬਹੁਤ ਹੈ ਇਸ ਚੀਜ਼ ਦਾ।
ਤਾਂ ਜਦੋਂ ਤੁਸੀਂ ਕਿਤੇ ਖੇਲਣ ਦੇ ਲਈ ਲੈ ਕੇ ਜਾਂਦੇ ਹੋ, ਉੱਥੇ ਵੀ ਖਰਚਾ ਤੁਹਾਡਾ ਆਪਣਾ?
ਹਾਂਜੀ ਹਾਂਜੀ, ਉਹ ਸਾਰਾ ਖਰਚਾ ਅਸੀਂ ਆਪ ਹੀ ਕਰਦੇ ਹਾਂ ਜੀ।
ਕਿਵੇਂ ਲੱਗਦਾ, ਕੋਈ ਗਵਰਨਮੈਂਟ ਹੈਲਪ ਕਰੇ ਤਾਂ ਜ਼ਿਆਦਾ ਕਰੀਮ ਨਿਕਲ ਸਕਦੀ ਹੈ?
ਹਾਂਜੀ ਹਾਂ, ਜੇ ਗੌਰਮੈਂਟ ਹੈਲਪ ਕਰੇ ਤਾਂ ਆਪਾਂ ਨੂੰ ਓਲੰਪਿਕ ਦੇ ਵਿੱਚ ਬਹੁਤ ਸਾਰੇ ਮੈਡਲ ਆ ਜਾਇਆ ਕਰਨ। ਆਹੋ, ਹਰ ਇੱਕ ਕੋਈ ਕਹਿੰਦਾ ਓਲੰਪਿਕ 'ਚ ਇੰਡੀਆ ਦੇ ਮੈਡਲ ਘੱਟ ਆ ਰਹੇ ਨੇ, ਜੋ ਆਪਾਂ ਸਟਾਰਟਿੰਗ ਤੋਂ ਸਪੋਰਟ ਨਹੀਂ ਕਰਦੇ, ਮੈਡਲ ਕਿੱਥੋਂ ਆਉਣਗੇ ਜੀ?
ਪਰ ਤੁਹਾਡੀ ਸਪੋਰਟ ਕਹਿੰਦੇ ਜ਼ਿਆਦਾ ਵਧੀਆ ਰਹੀ ਆ, ਤੁਸੀਂ ਕਿੰਨਾ ਵਧੀਆ ਟਾਈਮ ਦਿੰਦੇ ਹੋ ਬੱਚੇ ਨੂੰ, ਫਿਰ ਬਿਜ਼ਨਸ ਵਗੈਰਾ ਦਾ ਲਾਸ ਨਹੀਂ ਹੁੰਦਾ?
ਬਿਜ਼ਨਸ 'ਚ ਇੱਕ ਪਾਸੇ ਕੰਪਰੋਮਾਈਜ਼ ਕਰਨਾ ਹੀ ਪੈਂਦਾ ਜੇ ਬੱਚਿਆਂ ਵਾਸਤੇ, ਬਿਜ਼ਨਸ ਵਿੱਚ ਵੀ ਕੰਪਰੋਮਾਈਜ਼ ਕਰਨਾ ਪੈਂਦਾ ਹੈਗਾ ਅਤੇ ਨਾਲ ਜਾਣਾ ਬੱਚਿਆਂ ਦੇ ਨਾਲ, ਤੁਹਾਨੂੰ ਪਤਾ ਹੀ ਅੱਜ ਕੱਲ੍ਹ। ਬਾਕੀ ਗਰਲ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜ਼ਿਆਦਾ ਧਿਆਨ ਰੱਖਣਾ ਪੈਂਦਾ, ਨਾਲ ਹੀ ਜਾਣਾ ਪੈਂਦਾ ਹੈਗਾ।
ਠੀਕ ਹੈ।
ਮਾਹੌਲ ਆਪਣੇ ਪੰਜਾਬ ਇੰਡੀਆ ਦਾ।
ਕਿਵੇਂ ਲੱਗਦਾ ਹੋ ਲਾਸਟ ਤੱਕ ਬੱਚੇ ਦੀ ਮਿਹਨਤ ਜਿਵੇਂ ਲੱਗਦੀ ਹੈ, ਕਿਸ ਲੈਵਲ ਤੱਕ ਮਿਹਨਤ ਤੁਸੀਂ ਜਾਰੀ ਰੱਖੋਗੇ ਆਪਣੀ?
ਸਰ, ਅਸੀਂ ਤਾਂ ਓਲੰਪਿਕ ਤੱਕ ਮੈਡਲ ਦਵਾਉਣਾ ਚਾਹੁੰਦੇ ਹਾਂ। ਬਾਕੀ ਬੱਚੇ ਦੀ ਮਿਹਨਤ ਹੈਗੀ, ਜਿਵੇਂ ਜਿਵੇਂ ਹੋਊਗਾ, ਰੱਬ ਕਿਰਪਾ ਕਰੂਗਾ, ਉਵੇਂ ਹੋਊਗੀ।
ਮੇਰਾ ਨਾਮ ਸਾਰਿਕਾ ਸ਼ਰਮਾ ਹੈ ਜੀ।
ਉਹ ਕਿਵੇਂ ਦੇਖਦੇ ਹੋ, ਤੁਹਾਡੀ ਬੇਟੀ ਨੇ ਗੋ ਸਿਲਵਰ ਜਿਹੜਾ ਮੈਡਲ ਹੈਗਾ ਲਿਆ, ਪਹਿਲੀ ਵਾਰ ਹੋਇਆ ਕਿ ਅਠਾਹਠ ਸਾਲ 'ਚ ਕਿਸੇ ਕੁੜੀ ਇਸ ਮੁਕਾਮ ਤੱਕ ਪਹੁੰਚੀ ਹੈ, ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ?
ਮੈਨੂੰ ਬਹੁਤ ਖੁਸ਼ੀ ਹੈ ਜੀ, ਐਜ਼ ਏ ਮਦਰ ਉਹਦਾ ਬੱਚਾ ਇੰਨੀ ਅੱਗੇ ਪਹੁੰਚੇ ਤਾਂ ਬਹੁਤ ਖੁਸ਼ੀ ਹੈ। ਇਹਦੇ ਪਿੱਛੇ ਮੇਰੇ ਬੱਚੇ ਦੀ ਬਹੁਤ ਹਾਰਡ ਵਰਕ ਹੈਗਾ, ਜਿਹੜਾ ਅਸੀਂ ਦੇਖਿਆ ਬੱਚੇ ਨੇ ਸਵੇਰੇ ਚਾਰ ਵਜੇ ਉੱਠਣਾ, ਅਤੇ ਜਦੋਂ ਐਜ਼ ਏ ਮਦਰ ਮੈਂ ਕਹਿੰਦੀ ਸੀ ਕਿ ਬੱਚੇ ਥੋੜ੍ਹੀ ਪੜ੍ਹਾਈ ਕਰ ਲੈ, ਤਾਂ ਉਹਦਾ ਇੱਕ ਹੀ ਜਵਾਬ ਹੁੰਦਾ ਸੀ, ਮੰਮਾ ਰਜਾਈ ਦੇ ਵਿੱਚ ਬੈਠ ਕੇ ਪੜ੍ਹਨਾ ਬਹੁਤ ਆਸਾਨ ਹੈ ਅਤੇ ਚਾਰ ਵਜੇ ਉੱਠ ਕੇ ਬਾਹਰ ਗਰਾਊਂਡ ਦੇ ਵਿੱਚ ਜਾਣਾ ਬਹੁਤ ਔਖਾ ਹੈ ਮੰਮਾ। ਅਤੇ ਅੱਜ ਉਹਦੀ ਮਿਹਨਤ ਫਲ ਲੈ ਕੇ ਆਈ ਹੈ ਜੀ। ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜੀ।
ਤਾਂ ਸਰਦੀਆਂ ਦੇ ਵਿੱਚ ਤਾਂ ਚਾਰ ਵਜੇ ਦਿਖਦਾ ਵੀ ਨਹੀਂ ਹੁੰਦਾ ਜੇ ਇੰਨੀ ਧੁੰਦ ਹੁੰਦੀ ਹੈ, ਇੰਨਾ ਮੌਸਮ ਠੰਡਾ ਹੁੰਦਾ, ਤਾਂ ਉਦੋਂ ਵੀ ਇਹੀ ਟਾਈਮਿੰਗ ਰਹੀ ਹੈ?
ਹਾਂਜੀ ਹਾਂਜੀ, ਉਦੋਂ ਥੋੜ੍ਹਾ ਅੱਧਾ ਘੰਟਾ ਜਾਂ ਘੰਟਾ ਲੇਟ ਹੋ ਜਾਂਦੇ ਆ ਜੀ ਸਰਦੀ ਦੇ ਵਿੱਚ, ਬਟ ਉਦੋਂ ਵੀ ਹਨੇਰਾ ਹੀ ਹੁੰਦਾ। ਕਦੇ ਇਹਦੇ ਪਾਪਾ ਜਾਂਦੇ ਸੀਗੇ ਨਾਲ, ਕਦੇ ਮੈਂ ਜਾਂਦੀ ਸੀ ਨਾਲ। ਅਤੇ ਇਸ ਕਰਕੇ ਵੀ ਬੱਚੇ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੇਰੈਂਟਸ ਨੂੰ ਮੋਟੀਵੇਟ ਕਰਨਾ ਚਾਹੀਦਾ ਬੱਚੇ ਨੂੰ ਬਹੁਤ ਜ਼ਿਆਦਾ, ਅਗਰ ਬੱਚਾ ਅੱਗੇ ਜਾਣਾ ਚਾਹੁੰਦਾ।
ਤਾਂ ਹੁਣ ਕਿੰਨਾ ਕੁ ਹੌਸਲਾ ਮਿਲਦਾ ਜਦੋਂ ਇਸ ਮੁਕਾਮ 'ਤੇ ਆ ਕੇ ਕੋਈ ਵਧੀਆ ਮੈਡਲ ਜਾਂ ਵਧੀਆ ਜਿੱਤ ਮਿਲਦੀ ਹੈ?
ਨਹੀਂ, ਬਹੁਤ ਜ਼ਿਆਦਾ ਹੌਸਲਾ ਮਿਲਦਾ ਜੀ ਆਪਣੇ ਬੱਚੇ ਦੀ ਖੁਸ਼ੀ ਦੇਖ ਕੇ। ਅਪ ਜਿਹੜੀ ਪੂਰੇ ਪਰਿਵਾਰ ਹੈਗਾ ਉਹਨੂੰ ਸਾਰੇ ਦੇ ਸਾਰੇ ਮਾਣ ਵਾਲੀ ਗੱਲ ਹੈਗੀ ਹੈ ਬਹੁਤ ਜ਼ਿਆਦਾ।
ਤਾਂ ਅੱਗੇ ਕੀ ਫਿਊਚਰ ਸੋਚਿਆ? ਜਿਵੇਂ ਕੁੜੀਆਂ ਨੂੰ ਆਪਾਂ ਹਰ ਕੋਈ ਸੋਚਦਾ ਕਿ ਹਾਂ ਜੀ ਪੜ੍ਹਾਓ ਅਤੇ ਉਹ ਤੋਂ ਬਾਅਦ ਵਿਆਹ ਕਰ ਦਿਓ, ਸ਼ਾਦੀ ਕਰ ਦਿਓ, ਤਾਂ ਤੁਸੀਂ ਇਸ ਮਤਲਬ ਇਸ ਲੈਵਲ ਤੱਕ ਜਿਹੜਾ ਹੈਗਾ ਸਪੋਰਟ ਕਰ ਰਹੇ ਹੋ ਬੱਚੇ ਨੂੰ।
ਹਾਂਜੀ। ਨਹੀਂ, ਦੇਖੋ ਮੈਰਿਜ ਦਾ ਤਾਂ ਹਾਲੇ ਅਸੀਂ ਨਹੀਂ ਉਹ ਕਰ ਰਹੇ। ਅਸੀਂ ਕਹਿੰਦੇ ਵੀ ਪੜ੍ਹਾਈ 'ਚ ਵੀ ਅੱਗੇ ਜਾਏ ਅਤੇ ਕਿਸੇ ਅੱਛੀ ਪੋਸਟ 'ਤੇ ਆਪਣੇ ਹੋਏ, ਕਾਮਯਾਬ ਹੋਏ। ਅਤੇ ਅਸੀਂ ਓਲੰਪਿਕ, ਹਰ ਇੱਕ ਕੋਈ ਦੇਖਦਾ ਓਲੰਪਿਕ ਮੈਡਲ ਦਾ ਸੁਪਨਾ, ਅਸੀਂ ਵੀ ਉਹ ਸੁਪਨਾ ਦੇਖਿਆ, ਸਾਡੇ ਬੱਚੇ ਨੇ ਵੀ ਉਹ ਸੁਪਨਾ ਦੇਖਿਆ ਜੀ।